ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਿਲਾ ਤੀਜਾ। ਮਨ ਹਠ ਕਿਨੈ ਨਾ ਪਾਇਓ, ਸਭ ਥਕੇ ਕਰਮ ਕਮਾਈ। ਮਨ ਹਠ ਭੀਖ ਕਰ ਭਰਮ ਦੀ, ਦੁਖ ਪਾਇਆ ਦੂਜੈ ਭਾਈ। ਮਨ ਹਠ ਕਿਨੈ ਨਾ ਪਾਇਓ, ਸਭ ਥਕੇ ਕਰਮ ਕਮਾਈ। ਮਨ ਹਠ ਭੀਖ ਕਰ ਭਰਮ ਦੀ, ਦੁਖ ਪਾਇਆ ਦੂਜੈ ਭਾਈ। ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੈ ਮਨ ਆਈ। ਗੁਰ ਸੇਵਾ ਤੇ ਮਨ ਨਿਰਮਲ ਹੋਵੈ, ਅਗਿਆਨ ਅੰਧੇਰਾ ਜਾਈ। ਨਾਮ ਰਤਨ ਘਰ ਪ੍ਰਗਟ ਹੋਆ, ਨਾਨਕ ਸਹਿਜ ਸਮਾਈ। ਮਹਿਲਾ ਤੀਜਾ। ਸ਼ਬਦੈ ਸਾਦ ਨ ਆਇਓ, ਨਾਮ ਨ ਲੱਗੋ ਪਿਆਰ। ਰਸਨਾ ਫਿੱਕਾ ਬੋਲਣਾ, ਨਿਤ ਨਿਤ ਹੋਏ ਖੁਆਰ। ਨਾਨਕ ਕਿਰਤ ਪੈ ਕਮਾਵਣਾ, ਕੋਇ ਨਾ ਮੇਟਣ ਹਾਰ। ਪੌੜੀ। ਧੰਨ ਧੰਨ ਸਤਿਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮ ਹਰ ਕਉ ਸ਼ਾਂਤ ਪਾਈ। ਧੰਨ ਧੰਨ ਸਤਿਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮ ਕਉ ਸ਼ਾਂਤ ਆਈ। ਧੰਨ ਧੰਨ ਸਤਿਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮ ਹਰ ਭਗਤ ਪਾਈ।
ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ, ਜਿਸ ਕੀ ਸੇਵਾ ਤੇ ਹਮ ਹਰ ਨਾਮ ਲਿਵ ਲਾਈ। ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ, ਜਿਨ ਵੈਰੀ ਮਿੱਤਰ ਹਮ ਕੋ ਸਭ ਸਮਦ੍ਰਿਸ਼ਟ ਦਿਖਾਈ। ਧੰਨ ਧੰਨ ਸਤਿਗੁਰੂ ਮਿੱਤਰ ਹਮਾਰਾ, ਜਿਨ ਹਰ ਨਾਮ ਸਿਉ ਹਮਾਰੀ ਪ੍ਰੀਤ ਬਣਾਈ। ਧੰਨ ਧੰਨ ਸਤਿਗੁਰੂ ਮਿੱਤਰ ਹਮਾਰਾ, ਜਿਨ ਹਰ ਨਾਮ ਸਿਉ ਹਮਾਰੀ ਪ੍ਰੀਤ ਬਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਾਜ਼ਰੀਆਂ ਮਾਣ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ, ਵੱਡਿਆਂ ਭਾਗਾਂ ਵਾਲੇ ਹੋ। ਮਾਲਕ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਇਸ ਸਮੇਂ ਨੂੰ ਗੁਰੂ ਕਿਰਪਾ ਸਦਕਾ ਸਫਲ ਸੋਹਣਾ ਬਣਾਉਣ ਦਾ ਅਸੀਂ ਯਤਨ ਕਰ ਰਹੇ ਹਾਂ। ਅੱਜ ਦਾ ਪਾਵਨ ਪਵਿੱਤਰ ਮੁਖਵਾਕ ਵਡਹੰਸ ਕੀ ਵਾਰ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜਿਨ੍ਹਾਂ ਦੁਆਰਾ ਉਚਾਰਨ ਕੀਤੀ ਹੋਈ, ਇਸ ਵਿੱਚੋਂ ਦੋ ਸ਼ਲੋਕ ਤੀਸਰੇ ਪਾਤਸ਼ਾਹ ਮਹਾਰਾਜ ਗੁਰੂ ਅਮਰਦਾਸ ਜੀ ਇਹਨਾਂ ਦੇ ਉਚਾਰਨ ਕੀਤੇ ਹੋਏ ਨੇ ਤੇ ਪੌੜੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਹੈ। ਇਹ ਪਾਵਨ ਬਚਨ ਪੰਜ ਸੌ ਤਰਾਨਵੇਂ ਅਤੇ ਚੁਰਾਨਵੇਂ ਤੇ ਸੁਭਾਇਮਾਨ ਹੈ। ਸਤਿਗੁਰੂ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਰਾਹੀਂ ਜੋ ਸਾਨੂੰ ਅੱਜ ਸਿੱਖਿਆ ਬਖਸ਼ੀ ਹੈ, ਮਨ ਨੂੰ ਜੇਕਰ ਹਠੀ ਬਣਾਉਣਾ ਹੈ ਨਾ, ਪੋਜ਼ੀਟਿਵ ਪੱਖ ਤੋਂ ਬਣਾਓ।
ਕਿਉਂਕਿ ਸੰਸਾਰ ਦੇ ਅੰਦਰ ਹਠ ਬਹੁਤ ਕੀਤਾ ਜਾ ਰਿਹਾ, ਮਨ ਦੀ ਜਿੱਦ, ਮਨ ਦਾ ਹਠ। ਕੋਈ ਕਹਿੰਦਾ ਮੈਂ ਨੰਗਾ ਰਹਿਣਾ, ਕੋਈ ਕਹਿੰਦਾ ਮੈਂ ਪੈਰ 'ਚ ਜੁੱਤੀ ਨਹੀਂ ਪਾਉਣੀ, ਕੋਈ ਕਹਿੰਦਾ ਭੁੱਖਿਆਂ ਰਿਆਂ ਮੈਂ ਰੱਬ ਨੂੰ ਛੇਤੀ ਪ੍ਰਾਪਤ ਕਰਨਾ, ਕੋਈ ਕਹਿੰਦਾ ਮੈਂ ਫਲਾਨਾ ਭਾਂਡਾ ਯੂਜ਼ ਨਹੀਂ ਕਰਦਾ, ਕੋਈ ਕਹਿੰਦਾ ਮੈਂ ਅੰਨ ਖਾਣਾ ਹੀ ਨਹੀਂ, ਵਾਸ਼ਨਾ ਪੈਦਾ ਹੁੰਦੀ ਹੈ, ਮੈਂ ਕੰਦ ਮੂਲ ਖਾਣਾ ਹੈ। ਕੋਈ ਦੂਧਾਧਾਰੀ ਬਣਿਆ ਫਿਰਦਾ। ਭਾਵੇਂ ਛੋਟੀਆਂ ਛੋਟੀਆਂ ਗੱਲਾਂ ਲੈ ਕੇ ਧਰਮ ਦੇ ਨਾਲ ਜੋੜ ਦਿੱਤੀਆਂ ਕਿ ਧਰਮ ਇਹਨਾਂ ਚੀਜ਼ਾਂ ਨਾਲ ਕਮਾਇਆ ਹੀ ਨਹੀਂ ਜਾ ਸਕਦਾ। ਕਿਸੇ ਨੇ ਆਪਣਾ ਘਰ ਛੱਡ ਦਿੱਤਾ ਮਨ ਦੇ ਹਠ ਕਰਕੇ। ਕੋਈ ਕਹਿੰਦਾ ਮੈਂ ਗ੍ਰਹਿਸਤੀ ਜੀਵਨ ਵਿੱਚ ਨਹੀਂ ਆਉਣਾ ਚਾਹੁੰਦਾ, ਜਿਹੜੇ ਹੈਗੇ ਨੇ ਉਹ ਛੱਡਣਾ ਚਾਹੁੰਦੇ ਨੇ, ਉਹ ਕਹਿੰਦੇ ਭਗਤੀ ਹੋ ਹੀ ਨਹੀਂ ਸਕਦੀ, ਬੜਾ ਕੁਛ। ਗੁਰੂ ਸਾਹਿਬ ਜੀ ਕਹਿੰਦੇ ਇਹ ਤੇ ਇੱਕ ਪੱਖ ਹੋ ਗਿਆ ਜੀ ਜਿਹੜਾ ਗੁਰਮਤਿ ਨੇ ਨਕਾਰਿਆ ਹੈ, ਇਸ ਪਾਸੇ ਨਹੀਂ ਗੁਰੂ ਤੋਰਦਾ। ਹਾਂ, ਜੇ ਮਨ ਦਾ ਹਠ ਕਰਨਾ ਹੈ ਤੁਸੀਂ ਤੇ ਮਨ ਨੂੰ ਇੱਦਾਂ ਦਾ ਹਠੀ ਬਣਾਓ, ਆਪਾਂ ਜਿੱਦ ਕਰੀਏ ਮਨ ਦੇ ਨਾਲ, ਮਨਾ ਤੂੰ ਸਵੇਰੇ ਉੱਠਣਾ ਹੀ, ਇਹ ਸੌਖੀ ਖੇਡ ਥੋੜ੍ਹੀ ਹੈ ਕੋਈ, ਸਾਡੇ ਵਰਗੇ ਨਹੀਂ ਛੇਤੀ ਕੀਤਿਆਂ ਉੱਠ ਪਾਉਂਦੇ, ਬੜਾ ਔਖਾ ਹੈ ਜੀ। ਇਹ ਅੰਦਰ ਖੇਡ ਵਰਤਣੀ ਬਹੁਤ ਔਖੀ ਘਾਟੀ ਹੈ। ਐਵੇਂ ਨਹੀਂ ਸਨਮਾਨ ਮਿਲਿਆ ਰੱਬੀ ਪਿਆਰਿਆਂ ਨੂੰ, ਉਹਨਾਂ ਨੇ ਆਪਣੇ ਮਨ ਨੂੰ ਹਠੀ ਬਣਾਇਆ, ਸਾਡੇ ਵਾਂਗੂ ਨਹੀਂ ਇਹ ਨੰਗੇ ਪੈਰ ਅਸੀਂ ਚਾਲੀ ਦਿਨ ਆਵਾਂਗੇ ਜੀ ਸਾਡੀ ਕਾਮਨਾ ਪੂਰੀ ਹੋ ਜਾਏ, ਇਹ ਹਠ ਨਹੀਂ ਹੁੰਦਾ। ਇਹ ਤੇ ਅਸੀਂ ਆਪਣਾ ਸਵਾਰਥ ਪੂਰਾ ਕਰਦੇ। ਭੁੱਖੇ ਰਹਿ ਕੇ ਅਸੀਂ ਰੱਬ ਨੂੰ ਕੀ ਜਤਾਉਣਾ ਚਾਹੁੰਦੇ ਕਿ ਫਲਾਣੇ ਦਿਨ ਵਰਤ ਰੱਖਣਾ ਜੀ, ਫਲਾਣੇ ਦਿਨ ਆਹ ਕਰਨਾ ਹੈ ਜੀ, ਕੀ ਕਰੋਗੇ ਤੁਸੀਂ? ਇੱਦਾਂ ਧਰਮ ਕਮਾਇਆ ਜਾਂਦਾ। ਧਰਮ ਦੀ ਪਰਿਭਾਸ਼ਾ ਹੀ ਇਹ ਕਿ ਅਸਲ ਦੇ ਵਿੱਚ ਰੱਬੀ ਬਾਣੀ ਅਕੋਰਡਿੰਗ ਕਿ ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰ। ਸ੍ਰੇਸ਼ਟ ਧਰਮ ਜਿਹੜਾ ਹੈ ਨਾ, ਉਹ ਹੈ ਵਾਹਿਗੁਰੂ ਦਾ ਸਿਮਰਨ ਕਰਨਾ, ਰੱਬ ਰੱਬ ਦੇ ਨਾਮ ਦਾ ਸਮਰਨ ਕਰਨਾ। ਉਹ ਸਾਡੇ ਕੋਲ ਆਉਣਾ ਨਹੀਂ। ਤੇ ਮੈਂ ਇਹ ਜਿੱਦਬਾਜ਼ੀ ਫੜ ਲਈ ਜੀ, ਮਨ ਦਾ ਹੱਠ ਕਰ ਲਿਆ ਜੀ।
ਮੌਨ ਭਇਓ ਕਿਰਪਾਤੀ ਰਹਿਓ ਨਗਨ ਫਿਰਿਓ ਬਨਮਾਹੀ। ਮੈਂ ਕਿਹਾ ਮੈਂ ਬੋਲਣਾ ਨਹੀਂ ਕਿਸੇ ਨਾਲ, ਮੋਨੀ ਹੋ ਗਿਆ ਮੈਂ। ਮੈਂ ਭਾਂਡੇ ਯੂਜ਼ ਨਹੀਂ ਕਰਦਾ, ਹੱਥਾਂ ਤੇ ਖਾਵਾਂਗਾ। ਇਹ ਹਠ ਹੀ ਹੈ, ਇਹਦੇ ਨਾਲ ਕੀ ਸਾਬਤ ਕਰ ਲਵਾਂਗੇ ਅਸੀਂ? ਨਗਨ ਫਿਰਿਓ ਬਨਮਾਹੀ, ਸਰੀਰ ਤੋਂ ਕੱਪੜੇ ਉਤਾਰ ਦਿੱਤੇ ਤੇ ਸੰਸਾਰ ਨੂੰ ਇਹ ਹੋਕਾ ਦੇ ਦਿੱਤਾ, ਇਹ ਦਿਸ਼ਾਵਾਂ ਜਿਹੜੀਆਂ ਨੇ ਸਾਡਾ ਕੱਪੜਾ ਨੇ, ਸਾਨੂੰ ਕੋਈ ਫਿਕਰ ਹੀ ਨਹੀਂ। ਹੁਣ ਜਿਸ ਜਿਸ ਦੁਨੀਆ ਦੇ ਵਿੱਚ ਅਸੀਂ ਵਿਚਰ ਰਹੇ ਹਾਂ, ਉੱਥੇ ਕੋਈ ਸ਼ਰਮ ਹਯਾ ਦੀ ਜਿਹੜੀ ਇਹ ਗੱਲ ਹੁੰਦੀ ਹੈ। ਤੇ ਉਹ ਕਹਿੰਦੇ ਨਹੀਂ, ਇਹ ਧਰਮ ਦਾ ਕੰਮ ਹੈ ਜੀ, ਉਤਾਰ ਤੇ ਕੱਪੜੇ। ਤੇ ਇਹ ਵੀ ਸੌਖੀ ਖੇਡ ਥੋੜ੍ਹੀ ਹੈ ਕਿ ਆਪਣੇ ਤਨ ਤੋਂ ਕੱਪੜੇ ਉਤਾਰ ਕੇ ਸੰਸਾਰ ਵਿੱਚ ਵਿਚਰਨਾ, ਮਨ ਦਾ ਹੱਠ ਹੈ। ਤੇ ਕੀ ਕਰਾਂਗੇ ਆਪਾਂ? ਰੱਬ ਪ੍ਰਾਪਤ ਹੋ ਜਾਏਗਾ। ਗੁਰੂ ਸਾਹਿਬ ਜੀ ਨੇ ਫਿਰ ਸਵਾਲ ਖੜੇ ਕੀਤੇ ਨੇ ਸਾਡੇ ਸਾਹਮਣੇ। ਕਹਿੰਦੇ ਨਾ ਜਾਨਵਰ ਕੱਪੜਾ ਪਾਉਣ, ਨਾ ਪੰਛੀ ਕੱਪੜਾ ਪਾਉਣ, ਕੋਈ ਐਸੀ ਜੂਨ ਹੈ ਮਨੁੱਖ ਤੋਂ ਬਿਨਾਂ ਕਹਿ ਲਓ ਕਿਹੜੀ ਕੱਪੜਾ ਪਾਉਂਦੀ? ਸਾਡੇ ਤੋਂ ਪਹਿਲਾਂ ਤੇ ਉਹਨੂੰ ਰੱਬ ਮਿਲਣਾ ਚਾਹੀਦਾ। ਐਸੇ ਹੱਠ ਨਾ ਕਰੀਏ। ਹੱਠ ਕਰਨਾ ਹੈ ਤੇ ਆਪਣੇ ਮਨ ਨੂੰ ਇੰਨਾ ਹਠੀ ਬਣਾਈਏ ਨਾ ਕਿ ਅਸੀਂ ਸਿਮਰਨ ਕਰੀਏ, ਅਸੀਂ ਸੇਵਾ ਦੇ ਵਿੱਚ ਆਪਣੇ ਆਪ ਨੂੰ ਜੋੜੀਏ, ਧਰਮ ਕਮਾਉਣ ਪ੍ਰਤੀ ਤਤਪਰ ਰਹੀਏ। ਤੇ ਸਭ ਤੋਂ ਵੱਡੀ ਕਮਾਈ ਤੁਹਾਨੂੰ ਦੱਸੀ, ਜੇ ਇਹ ਜਿਹਦੇ ਕੋਲ ਆ ਗਈ ਕਿਰਪਾ ਹੀ ਉਹਦੇ ਤੇ ਹੈ। ਆਓ ਸਤਿਗੁਰੂ ਜੀ ਨੇ ਜੋ ਸਿੱਖਿਆ ਇਹਨਾਂ ਬਚਨਾਂ ਵਿੱਚ ਸਾਨੂੰ ਦਿੱਤੀ ਹੈ, ਸਮਝੀਏ ਮਾਲਕ ਕੀ ਸਮਝਾਉਣਾ ਚਾਹੁੰਦੇ ਨੇ। ਰਸਨਾ ਕਰੋ ਪਵਿੱਤਰ ਅਦਬ ਸਹਿਤ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਨ ਹਠ ਕਿਨੈ ਨ ਪਾਇਓ, ਸਭ ਥਕੇ ਕਰਮ ਕਮਾਏ। ਮਨ ਦਾ ਹਠ ਕਰਕੇ ਜਿਹੜਾ ਕਿਸੇ ਨੇ ਵੀ ਰੱਬ ਦੀ ਪ੍ਰਾਪਤੀ ਨਹੀਂ ਕਰਦਾ। ਕੋਈ ਪੁੱਠਾ ਲਟਕਿਆ ਹੋਇਆ ਜੀ, ਕਿਸੇ ਨੇ ਇੱਕ ਬਾਂਹ ਤਾਂਹ ਕੀਤੀ ਹੋਈ ਹੈ, ਇਹ ਵੀ ਉਹਦਾ ਹੱਠ ਹੈ। ਕਹਿੰਦਾ ਮੈਂ ਬਾਂਹ ਥੱਲੇ ਨਹੀਂ ਕਰਨੀ, ਇਹਦੇ ਨਾਲ ਮੈਂ ਰੱਬ ਦਾ ਸਮਰਨ ਕਰ ਰਿਹਾ। ਕਿਸੇ ਨੇ ਜੜਾਵਾਂ ਬੰਨੀਆਂ ਹੋਈਆਂ। ਬੜਾ ਕੁਛ ਹੈ ਸੰਸਾਰ ਦੇ ਅੰਦਰ, ਵਿਚਰ ਕੇ ਦੇਖਾਂਗੇ ਤੇ ਬਹੁਤ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ ਕਿ ਕਿੰਨੇ ਹਠੀ ਲੋਕ ਬੈਠੇ ਹੋਏ ਨੇ। ਤੇ ਇਸ ਹਠ ਨੂੰ ਕਹਿ ਲਓ ਆਪਣੇ ਤੱਕ ਸੀਮਿਤ ਰੱਖਣਾ ਸੀ, ਪਰ ਇਹ ਧਰਮ ਦੇ ਵਿੱਚ ਵਾੜ ਦਿੱਤਾ ਤੇ ਲੋਕਾਂ ਨੂੰ ਇਹ ਸਮਝਾਇਆ ਜਾ ਰਿਹਾ ਤੁਸੀਂ ਵੀ ਇੱਦਾਂ ਕਰੋ, ਤੇ ਲੋਕੀ ਕਰ ਰਹੇ ਨੇ।
ਕੋਈ ਇੱਕ ਕਰਮ ਕਰਦਾ ਉਹਦੇ ਪਿੱਛੇ ਦਸ ਜਣੇ ਖੜੇ ਹੁੰਦੇ, ਆ ਜਾਓ ਬਈ। ਸਮਝਣ ਦੀ ਕੀ ਸਮਝਣ ਦੀ ਕੀ ਲੋੜ ਹੈ? ਸਤਿਗੁਰੂ ਜੀ ਜਿੱਥੇ ਵੀ ਗਏ ਨੇ ਸਮਝਾਇਆ ਮਾਲਕ, ਦੇਖੋ ਇੱਕ ਕਤਾਰ ਲੱਗੀ ਹੋਈ ਹੈ, ਉਹ ਮਨ ਦਾ ਹੱਠ ਹੈ, ਨਹੀਂ ਸਮਝ ਰਹੇ ਲੋਕ। ਸੂਰਜ ਨੂੰ ਪਾਣੀ ਦਿੱਤਾ ਜਾ ਰਿਹਾ ਤੇ ਸਤਿਗੁਰੂ ਜੀ ਨੇ ਉੱਥੇ ਕੋਈ ਸਵਾਲ ਨਹੀਂ ਕੀਤਾ, ਆਪ ਆਪਣੇ ਖੇਤਾਂ ਨੂੰ ਪਾਣੀ ਦੇਣ ਲੱਗ ਪਏ। ਹੁਣ ਜਿਹੜੇ ਹਠੀ ਸਨ, ਮਨ ਦੇ ਹਠ ਪਿੱਛੇ ਲੱਗੇ ਹੋਏ, ਜਿਨ੍ਹਾਂ ਅੰਦਰ ਜਿੱਦਬਾਜ਼ੀ ਸੀ, ਮੈਂ ਵੀ ਪਾਣੀ ਦੇਣਾ, ਮੈਂ ਵੀ ਪਾਣੀ ਦੇਣਾ, ਪਿੱਤਰਾਂ ਨੂੰ ਪਾਣੀ ਪਹੁੰਚੇਗਾ, ਇਹ ਹੋਏਗਾ ਜੀ। ਉਹਨਾਂ ਗੁਰੂ ਸਾਹਿਬ ਜੀ ਨੂੰ ਸਵਾਲ ਕਰ ਦਿੱਤਾ, ਤੁਸੀਂ ਕੀ ਕਰ ਰਹੇ ਹੋ? ਸੌ ਬੰਦਾ ਇੱਕ ਪਾਸੇ ਲੱਗਾ ਹੈ, ਤੁਸੀਂ ਇਕੱਲੇ ਇੱਕ ਪਾਸੇ ਲੱਗੇ ਹੋ, ਕੀ ਕਾਰਨ ਹੈ? ਕਹਿੰਦੇ ਤੁਸੀਂ ਕੀ ਕਰ ਰਹੇ ਹੋ? ਪਹਿਲਾਂ ਸਵਾਲ ਨਹੀਂ ਕੀਤਾ ਮਾਲਕ, ਕਿਉਂਕਿ ਹਰ ਇੱਕ ਜਿਹੜਾ ਹੈ ਕੋਈ ਨਾ ਕੋਈ ਅੰਦਰ ਤੋਂ ਆਪਣੀ ਭਾਵਨਾ ਲੈ ਕੇ ਹੈ, ਉਹਦੀ ਸ਼ਰਧਾ ਕਿੱਦਾਂ ਦੀ ਕੀ ਹੈ, ਅਗਲਾ ਲੱਗਾ ਹੋਇਆ। ਕਿਉਂਕਿ ਲਾਉਣ ਵਾਲਾ ਜਿਹੜਾ ਹੈ ਨਾ, ਉਹ ਉਸ ਵੱਲ ਪ੍ਰੇਰਨ ਵਾਲਾ, ਉਹਨੇ ਆਪਣਾ ਸਵਾਰਥ ਕੱਢਣਾ, ਤੇ ਜਿਹੜੇ ਕਰਨ ਵਾਲੇ ਨੇ ਕਰਮ, ਉਹਨਾਂ ਨੂੰ ਜ਼ਿਆਦਾ ਪਤਾ ਨਹੀਂ, ਉਹਨਾਂ ਨੂੰ ਦੱਸਿਆ ਗਿਆ ਕੇਵਲ, ਗਿਆਨ ਨਹੀਂ ਹੈ। ਤੇ ਸਤਿਗੁਰੂ ਜੀ ਕਹਿੰਦੇ ਤੁਸੀਂ ਕੀ ਕਰਦੇ ਹੋ? ਕਹਿੰਦੇ ਪਿੱਤਰਾਂ ਨੂੰ ਪਾਣੀ ਦੇਣਾ। ਕਹਿੰਦੇ ਮੈਂ ਖੇਤਾਂ ਨੂੰ ਦੇ ਰਿਹਾ, ਮੇਰੇ ਖੇਤ ਤੇ ਚਲੋ ਨੇੜੇ ਹੀ ਨੇ, ਤੁਹਾਡੇ ਪਿੱਤਰ ਤੇ ਬਹੁਤ ਦੂਰ ਨੇ। ਕਹਿੰਦੇ ਖੇਤਾਂ ਨੂੰ ਪਾਣੀ ਏਦਾਂ ਪਹੁੰਚ ਜਾਂਦਾ? ਸਤਿਗੁਰੂ ਜੀ ਕਹਿੰਦੇ ਜੇ ਤੁਹਾਡਾ ਪਹੁੰਚ ਜਾਂਦਾ ਤਾਂ ਮੇਰਾ ਵੀ ਪਹੁੰਚ ਜਾਂਦਾ। ਗੱਲ ਹੀ ਮੁੱਕ ਗਈ। ਕਿਸੇ ਨਾਲ ਬਹਿਸਬਾਜ਼ੀ ਕੀ ਕਰਨੀ? ਹੁਣ ਬਹਿਸ ਤੇ ਅਗਲਾ ਤਾਂ ਕਰੇਗਾ ਨਾ ਜੇ ਕੋਈ ਗੱਲ ਬਚੀ ਹੋਵੇ ਅੱਗੇ। ਸਤਿਗੁਰੂ ਜੀ ਜੇ ਤੁਹਾਡਾ ਪਹੁੰਚ ਸਕਦਾ ਹੈ ਤੇ ਮੇਰਾ ਵੀ ਪਹੁੰਚ ਸਕਦਾ, ਜੇ ਤੁਹਾਡਾ ਨਹੀਂ ਪਹੁੰਚ ਸਕਦਾ ਫਿਰ ਤੁਸੀਂ ਮੇਰੇ ਅੱਗੇ ਹੋਰ ਸਵਾਲ ਖੜਾ ਕਰੋ। ਉਹ ਅਗਲੇ ਕੀ ਜਵਾਬ ਦੇਣ? ਸਤਿਗੁਰੂ ਜੀ ਕਹਿੰਦੇ ਐਸੇ ਹੱਠ ਜਿਹੜੇ ਕਰਨੇ ਨਾ ਛੱਡ ਦਿਓ, ਕੁਛ ਨਹੀਂ ਮਿਲੇਗਾ। ਇਨਸਾਨ ਥੱਕ ਜਾਂਦਾ ਹੈ ਮਨ ਦਾ ਹੱਠ ਪੁਗਾਉਂਦਾ ਪੁਗਾਉਂਦਾ, ਹੁੰਦਾ ਕੁਛ ਨਹੀਂ ਹੈ। ਮਨ ਹਠ ਭੇਖ ਕਰ ਭਰਮ ਦੇ, ਦੁੱਖ ਪਾਇਆ ਦੂਜੈ ਭਾਏ। ਮਨ ਦਾ ਹੱਠ ਹੀ ਜਿਹੜਾ ਹੈ ਨਾ, ਉਹ ਕਈ ਪ੍ਰਕਾਰ ਦੇ ਭੇਖ ਧਾਰਨ ਕਰਵਾ ਦਿੰਦਾ। ਢੱਕਣਾ ਤੇ ਤਾਂ ਨਹੀਂ ਹੈ ਨਾ, ਪਰ ਵੱਖ-ਵੱਖ ਭੇਖ ਧਾਰਨ ਕੀਤੇ ਗਏ। ਕਿਸੇ ਨੇ ਕੋਈ ਭੇਖ ਬਣਾ ਲਿਆ, ਕਿਸੇ ਨੇ ਕੋਈ ਭੇਖ ਬਣਾ ਲਿਆ। ਉਹ ਕਹਿੰਦੇ ਏਦਾਂ ਰੱਬ ਜ਼ਿਆਦਾ ਖੁਸ਼ ਹੁੰਦਾ। ਕਈ ਕੱਪੜਿਆਂ ਨੂੰ ਲੈ ਕੇ ਵੀ, ਆਹ ਕੱਪੜਾ ਪਾਓ ਜੀ, ਇਹਦੇ ਨਾਲ ਰੱਬ ਰੀਝਦਾ।
ਢੱਕ ਤੇ ਅਸੀਂ ਆਪਣਾ ਤਨ ਰਹੇ, ਇਹਦੇ ਨਾਲ ਰੱਬ ਦਾ ਕੀ ਲੈਣਾ ਦੇਣਾ। ਕੱਪੜਾ ਅਸੀਂ ਜਿੱਦਾਂ ਦਾ ਪਾਵਾਂਗੇ, ਸੰਸਾਰ ਅੰਦਰ ਜਿਹਦੀ ਜਿਹੋ ਜਿਹੀ ਬਿਰਤੀ ਉਹਨੇ ਉਹੋ ਜਿਹਾ ਸੋਚਣਾ। ਰੱਬ ਨੂੰ ਤੇ ਅੰਦਰ ਚੰਗਾ ਲੱਗਦਾ, ਜਿਹਦਾ ਹਿਰਦਾ ਪਵਿੱਤਰ ਹੈ ਉਹ ਜੀਵ ਚੰਗਾ ਲੱਗਦਾ। ਤੇ ਬਾਣੀ ਅੰਦਰ ਇਹ ਬਚਨ ਨੇ, ਸਤਿਗੁਰੂ ਜੀ ਕਹਿੰਦੇ ਭਾਵੇਂ ਰੇਸ਼ਮੀ ਕੱਪੜੇ ਪਾ ਲੈ ਤੇ ਭਾਵੇਂ ਅਸਲ ਦੇ ਵਿੱਚ ਖੱਦਰ ਦਾ ਪਾ ਲੈ, ਭਾਵੇਂ ਕੋਈ ਅਸਲ ਦੇ ਵਿੱਚ ਨਾਰਮਲ ਕੱਪੜਾ ਪਾ ਲਵੇ, ਪਰ ਜੇ ਅੰਦਰ ਪਵਿੱਤਰ ਨਹੀਂ ਹੈ ਤੇ ਉਹ ਰੇਸ਼ਮੀ ਕੱਪੜਾ ਵੀ ਜਿਹੜਾ ਕਿਸੇ ਕੰਮ ਦਾ ਨਹੀਂ। ਤੇ ਜੇ ਅੰਦਰ ਪਵਿੱਤਰ ਹੋ ਚੁੱਕਾ ਹੈ ਤੇ ਫਿਰ ਉਹ ਕਹਿ ਲਓ ਨਾਰਮਲ ਕੱਪੜਾ ਪਾਇਆ ਹੋਇਆ ਵੀ ਜਿਹੜਾ ਸ਼ੋਭਦਾ ਹੈ ਤਨ। ਇਸ ਕਰਕੇ ਮਨ ਦਾ ਹਠ ਹੀ ਕਈ ਪ੍ਰਕਾਰ ਦੇ ਭੇਖ ਮਨੁੱਖ ਨੂੰ ਧਾਰਨ ਕਰਵਾ ਰਿਹਾ, ਭਟਕ ਰਿਹਾ ਇਨਸਾਨ। ਮਾਲਕ ਜੀ ਕਹਿੰਦੇ ਹੁੰਦਾ ਕਿ ਇਹ ਫਿਰ ਦੁੱਖ ਪਾਇਆ ਦੂਜੈ ਪਾਏ, ਆਪਣੀ ਬਿਰਤੀ ਦੂਜੇ ਪਾਸੇ ਜੋੜ ਲਈ। ਹੁਣ ਕਈ ਭੇਖ ਤੱਕ ਸੀਮਤ ਰਹਿ ਗਏ, ਕਈ ਕਰਮ ਕਾਂਡਾਂ ਤੱਕ ਸੀਮਤ ਰਹਿ ਗਏ, ਸੁਰਤ ਵਿੱਚ ਰੱਬ ਤੇ ਹੈ ਹੀ ਨਹੀਂ। ਉਹ ਕਹਿੰਦਾ ਮੈਂ ਆਹ ਕਰਮ ਕਮਾਉਣਾ ਹੈ ਜੀ, ਕਿਸ ਲਈ ਕਮਾਉਣਾ ਹੈ? ਉਹਨੂੰ ਤੇ ਯਾਦ ਰੱਖਣਾ। ਜੇ ਉਹੀ ਯਾਦ ਦੇ ਵਿੱਚ ਨਹੀਂ ਹੈ ਫਿਰ ਕਰਮ ਦਾ ਕੀ ਫਾਇਦਾ ਦੱਸੋ। ਘਰੋਂ ਮੈਂ ਤੁਰਿਆ ਹਾਂ ਗੁਰੂ ਘਰ ਵਾਸਤੇ, ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਜ਼ਿਹਨ ਦੇ ਵਿੱਚ ਨਹੀਂ ਹੈਗੇ ਤੇ ਫਿਰ ਕਰਮ ਦਾ ਕੀ ਫਾਇਦਾ। ਇਸੇ ਕਰਕੇ ਸਿਆਣੇ ਪੁਰਖਾਂ ਨੇ ਕਿਹਾ ਘਰੋਂ ਆਓ ਰੱਬ ਰੱਬ ਕਰਦੇ ਹੋਏ, ਨਤਮਸਤਕ ਹੋਵੋ, ਕਥਾ ਕੀਰਤਨ ਵਿਚਾਰ ਹੁਕਮ ਜੋ ਇੱਥੇ ਜਿਹੜਾ ਹੋ ਰਿਹਾ ਉਹ ਸਰਵਣ ਕਰਕੇ ਸਾਰਾ ਇਕੱਠਾ ਕਰਕੇ ਘਰੇ ਲੈ ਕੇ ਲਾਈਫ ਚੇਂਜ ਹੋਏਗੀ ਹੌਲੀ ਹੌਲੀ। ਪਰ ਘਰ ਤੋਂ ਲੈ ਕੇ ਇੱਥੋਂ ਤੱਕ, ਇੱਥੋਂ ਲੈ ਕੇ ਘਰ ਤੱਕ ਕੀ ਕੁਛ ਹੁੰਦਾ ਸਾਡੇ ਨਾਲ ਉਹ ਅਸੀਂ ਜਾਣਦੇ ਜਾਂ ਅਸੀਂ ਕੀ ਕਰਦੇ। ਇਕੱਠਾ ਕੀਤਾ ਹੋਇਆ ਕਿੱਥੇ ਸੁੱਟ ਕੇ ਜਾਂਦੇ, ਸੁੱਟ ਕੇ ਤੇ ਜਾਂਦੇ, ਕੀਚੜ ਆਟਾ ਗਿਰ ਪਰਿਆ ਕਿਛੂ ਨਾ ਆਇਓ ਹਾਥ। ਕਮਾਇਆ ਤੇ ਹੈਗਾ ਸੀ ਮੈਂ ਚੰਗਾ, ਪਰ ਜਾਂਦਿਆਂ ਜਾਂਦਿਆਂ ਘਰੇ ਖਾਲੀ ਹੋ ਗਿਆ, ਡਿੱਗ ਪਿਆ, ਉਹ ਹਾਸਲ ਨਹੀਂ ਕਰ ਪਾਇਆ ਮੈਂ ਕੁਛ। ਗੁਰੂ ਸਾਹਿਬ ਜੀ ਕਹਿਣ ਲੱਗੇ ਇਸ ਕਾਰਨ ਜਿਹੜਾ ਹੈ ਮਨੁੱਖ ਭਟਕਦਾ ਹੈ, ਦੁੱਖ ਪ੍ਰਾਪਤ ਕਰਦਾ ਹੈ ਸੁਰਤ ਵਿੱਚ, ਕਿਉਂਕਿ ਹੋਰ ਚੀਜ਼ਾਂ ਵਸੀਆਂ ਹੋਈਆਂ। ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੈ ਮਨ ਆਏ। ਆ ਰਿੱਧੀਆਂ ਸਿੱਧੀਆਂ ਸਭ ਕਹਿ ਲਓ ਕਿ ਮੋਹ ਪੈਦਾ ਕਰਨ ਵਾਲੀਆਂ। ਰੰਚਕ ਮਾਤਰ ਵੀ ਕਿਸੇ ਅੰਦਰ ਜਿਹੜਾ ਨਾ ਥੋੜੀ ਵੀ ਕਿਰਪਾ ਵਾਪਰਨ ਲੱਗ ਪੈਂਦੀ ਹੈ ਨਾ, ਉਹ ਫਿਰ ਅੰਦਰ ਕੋਈ ਨਾ ਕੋਈ ਵਾਸ਼ਨਾ, ਕੋਈ ਨਾ ਕੋਈ ਕਹਿ ਲਓ ਮਲੀਨਤਾ, ਹੰਕਾਰ ਜਿਹੜਾ ਨਾ ਪੈਦਾ ਹੋ ਜਾਂਦਾ ਇਨਸਾਨ। ਬਹੁਤ ਚੰਦ ਨੇ ਸੰਸਾਰ ਦੇ ਅੰਦਰ ਜੋ ਰਿੱਧੀਆਂ ਸਿੱਧੀਆਂ ਨੂੰ ਪ੍ਰਾਪਤ ਕਰਕੇ ਹਜ਼ਮ ਕਰ ਲੈਂਦੇ ਨੇ। ਅਜਰ ਵਾਲੀ ਅਵਸਥਾ ਜਿਹੜੀ ਉਹਨਾਂ ਅੰਦਰ ਆ ਜਾਂਦੀ, ਜਰਨ ਵਾਲੀ ਸ਼ਕਤੀ ਆ ਜਾਂਦੀ। ਇਸ ਕਰਕੇ ਮਾਲਕ ਜੀ ਕਹਿੰਦੇ ਇਹ ਸਭ ਮੋਹ ਮਾਇਆ ਹੈ ਤੇ ਨਾਮ ਜਿਹੜਾ ਹਿਰਦੇ ਵਿੱਚ, ਮਨ ਵਿੱਚ ਫਿਰ ਵਸਦਾ ਹੀ ਨਹੀਂ, ਕੇਵਲ ਇਨਸਾਨ ਰਿੱਧੀਆਂ ਸਿੱਧੀਆਂ ਤੱਕ ਸੀਮਤ ਰਹਿ ਜਾਂਦਾ। ਗੁਰ ਸੇਵਾ ਤੇ ਮਨ ਨਿਰਮਲ ਹੋਵੈ, ਗੁਰੂ ਦੀ ਸੇਵਾ ਤੋਂ ਮਨ ਜਿਹੜਾ ਹੈ ਮੈਲ ਤੋਂ ਰਹਿਤ ਹੁੰਦਾ ਹੈ। ਅਗਿਆਨ ਅੰਧੇਰਾ ਜਾਏ, ਅਗਿਆਨਤਾ ਦਾ ਹਨੇਰਾ ਦੂਰ ਹੁੰਦਾ ਹੈ, ਅੰਦਰ ਗਿਆਨ ਦਾ ਪ੍ਰਕਾਸ਼ ਹੁੰਦਾ ਹੈ। ਨਾਮ ਰਤਨ ਘਰ ਪ੍ਰਗਟ ਹੋਆ, ਪਹਿਲਾਂ ਨਾਮ ਅੰਦਰ ਪ੍ਰਗਟ ਨਹੀਂ ਸੀ ਹੋਇਆ, ਪਰ ਗੁਰੂ ਕਿਰਪਾ ਸਦਕਾ ਜਦੋਂ ਦਾ ਨਾਮ ਹਿਰਦੇ ਘਰ ਵਿੱਚ ਪ੍ਰਗਟ ਹੋ ਗਿਆ ਨਾ, ਨਾਨਕ ਸਹਿਜ ਸਮਾਏ, ਹੁਣ ਜੀਵਨ ਸਹਿਜਤਾ ਦੇ ਵਿੱਚ ਹੈ, ਹੁਣ ਅਡੋਲ ਹੈ ਜੀਵਨ, ਫਿਕਰ ਕੋਈ ਨਹੀਂ ਹੈ। ਕਿਰਤ ਕਰੀਦੀ ਹੈ, ਨਾਮ ਜਪੀਦਾ, ਵੰਡ ਛਕੀਦਾ, ਬਸ ਪਰਿਵਾਰ ਵਿੱਚ ਖੁਸ਼ ਰਹੀਦਾ, ਸੰਸਾਰ ਵਿੱਚ ਖੁਸ਼ ਵਿਚਰੀਦਾ, ਵਧੀਆ ਲਾਈਫ। ਸਹਿਜਤਾ ਵਿੱਚ ਜਦੋਂ ਸਮਾਵੇ ਸਮਾਏ ਹੋਵਾਂਗੇ ਨਾ, ਇੱਥੇ ਫਿਰ ਇੱਕ ਅਫੋਰ ਅਵਸਥਾ, ਸੁੰਨ ਅਵਸਥਾ ਪੈਦਾ ਹੁੰਦੀ ਹੈ। ਤੇ ਇਸ ਅਵਸਥਾ ਵਿੱਚ ਆ ਕੇ ਇਨਸਾਨ ਸੰਸਾਰ ਵਿੱਚ ਬੜਾ ਆਨੰਦ ਵਿੱਚ ਵਿਚਰਦਾ ਹੈ, ਕਿਸੇ ਨਾਲ ਕੋਈ ਲੈਣਾ ਦੇਣਾ, ਪਰਿਵਾਰ ਵਿੱਚ ਰਹਿੰਦਾ ਹੈ, ਸੰਸਾਰ ਵਿੱਚ ਵੀ ਵਿਚਰੇਗਾ, ਪਰ ਉਪਰਾਮ ਹੋ ਕੇ, ਨਿਰਲੇਪ ਹੋ ਕੇ। ਮਹਿਲਾ ਤੀਜਾ ਸ਼ਬਦੈ ਸਾਧ ਨ ਆਇਓ, ਨਾਮ ਨਾ ਲੱਗੋ ਪਿਆਰ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਗੁਰੂ ਕੀ ਸਿੱਖਿਆ ਵਿੱਚ, ਗੁਰੂ ਕੇ ਸ਼ਬਦ ਵਿੱਚ ਸਵਾਦ ਹੀ ਨਹੀਂ ਆ ਰਿਹਾ, ਜਿਨ੍ਹਾਂ ਨੂੰ ਗੁਰੂ ਕਾ ਸ਼ਬਦ ਚੰਗਾ ਹੀ ਨਹੀਂ ਲੱਗਦਾ, ਤੇ ਦੱਸੋ ਉਹਨਾਂ ਦੇ ਅੰਦਰ ਨਾਮ ਰਾਹੀਂ ਗੁਰੂ ਪ੍ਰਤੀ, ਰੱਬ ਪ੍ਰਤੀ ਕਿੱਦਾਂ ਪਿਆਰ ਪੈਦਾ ਹੋਇਆ? ਉਹ ਕੀ ਸੋਚਦੇ ਹੋਣਗੇ ਕਿ ਅਸਲ ਦੇ ਵਿੱਚ ਸਾਡੇ ਅੰਦਰ ਰੱਬ ਪ੍ਰਤੀ ਕੋਈ ਪਿਆਰ ਪੈਦਾ ਹੋ ਰਿਹਾ? ਨਹੀਂ। ਸਤਿਗੁਰੂ ਜੀ ਕਹਿੰਦੇ ਪਿਆਰ ਤੋਂ, ਨਾਮ ਤੋਂ ਵਾਂਝੇ ਰਹਿ ਜਾਂਦੇ ਨੇ ਜਿਨ੍ਹਾਂ ਨੂੰ ਗੁਰੂ ਦੀ ਸਿੱਖਿਆ ਚੰਗੀ ਹੀ ਨਹੀਂ ਲੱਗਦੀ। ਰਸਨਾ ਫਿੱਕਾ ਬੋਲਣਾ, ਆਪਣੀ ਰਸਨਾ ਤੋਂ ਹਮੇਸ਼ਾ ਉਹ ਫਿੱਕਾ ਹੀ ਬੋਲਦੇ ਰਹਿੰਦੇ, ਮਿਠਾਸ ਨਹੀਂ ਹੋਏਗੀ ਉਹਨਾਂ ਦੇ ਜੀਵਨ ਵਿੱਚ। ਨਿਤ ਨਿਤ ਹੋਏ ਖੁਆਰ, ਉਹ ਹਰ ਰੋਜ਼ ਹਮੇਸ਼ਾ ਖੱਜਲ ਖੁਆਰ ਹੁੰਦੇ ਨੇ, ਜ਼ਿੰਦਗੀ ਖੱਜਲ ਖੁਆਰ ਹੈ, ਹਮੇਸ਼ਾ ਭਟਕਣਾ ਵਿੱਚ। ਉਹ ਭਾਵੇਂ ਚੱਲਣ, ਬੈਠਣ, ਸੌਣ, ਖਾਣ ਪੀਣ, ਹਰ ਵਕਤ ਕਹਿ ਲਓ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਖੱਜਲ ਖੁਆਰੀ ਬਣੀ ਰਹਿੰਦੀ, ਭਟਕਦੇ ਰਹਿੰਦੇ ਨੇ। ਨਾਨਕ ਕਿਰਤ ਪੈ ਕਮਾਵਣਾ, ਕੋਇ ਨਾ ਮੇਟਣ ਹਾਰ। ਸਤਿਗੁਰੂ ਜੀ ਕਹਿੰਦੇ ਜੋ ਕਰਮ ਕਮਾਇਆ ਹੈ ਨਾ, ਉਹ ਤੇ ਉਗਣਾ ਹੀ ਹੈ। ਜਿਹੜਾ ਬੀਜ ਬੀਜਿਆ ਹੈ ਉਹ ਤੇ ਫਿਰ ਆਉਣਾ ਹੀ ਹੈ ਉੱਤੇ, ਤੇ ਇਹਨੂੰ ਕੋਈ ਮੇਟ ਨਹੀਂ ਸਕਦਾ ਗੁਰੂ ਪਰਮਾਤਮਾ ਤੋਂ ਬਿਨਾਂ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿੱਦਾਂ ਦਾ ਬੀਜਿਆ ਹੈ ਵੱਢਣਾ ਤੇ ਉਦਾਂ ਉਦਾਂ ਦਾ ਹੀ ਪੈਣਾ। ਤੇ ਇਹ ਤੋਂ ਚੰਗਾ ਹੈ ਕਿ ਬੀਜਣ ਲੱਗਿਆਂ ਅਸੀਂ ਸੋਚ ਲਈਏ, ਵਿਚਾਰ ਲਈਏ ਕੀ ਬੀਜਣਾ ਹੈ, ਕੱਲ੍ਹ ਨੂੰ ਫਿਰ ਦੋਸ਼ ਨਾ ਦੇਣਾ ਪਵੇ। ਕਰਮਾਂ ਦੋਸ਼ ਤੇ ਸਾਡੇ ਕਰਮਾਂ ਦਾ ਨਾ, ਤੇ ਅਸੀਂ ਰੱਬ ਗੁਰੂ ਨੂੰ ਕਾਹਦਾ ਫਿਰ ਗਿਲਾ ਕਰਨਾ, ਕਾਹਦਾ ਸ਼ਿਕਵਾ ਕਰਨਾ ਫਿਰ। ਜਦੋਂ ਕਰਮ ਚੰਗੇ ਹੋਣਗੇ, ਬੀਜ ਚੰਗਾ ਹੋਏਗਾ ਤੇ ਉੱਗੇਗਾ ਵੀ ਫਿਰ ਚੰਗਾ ਹੀ, ਫਿਰ ਵੱਢਾਂਗੇ ਵੀ ਚੰਗਾ ਹੀ। ਤੇ ਜਦੋਂ ਉਹ ਚੰਗਿਆਈ ਹੋਏਗੀ ਨਹੀਂ ਬੀਜ ਦੇ ਵਿੱਚ, ਫਿਰ ਜਿੱਦਾਂ ਦਾ ਆਪਾਂ ਬੀਜਿਆ ਵੱਢਣਾ ਉੱਦਾਂ ਦਾ ਹੀ ਪੈਣਾ, ਕੋਈ ਨਹੀਂ ਮਿਟਾ ਸਕਦਾ। ਗੁਰੂ ਪਰਮਾਤਮਾ ਦੀ ਜੇ ਕਿਰਪਾ ਹੋਵੇ ਤੇ ਫਿਰ ਮਾੜੇ ਕਰਮ ਵੀ ਮਾਲਕ ਜਿਹੜਾ ਹੈ ਬਦਲ ਕੇ ਚੰਗੇ ਬਣਾ ਦਿੰਦਾ, ਜੇ ਇਹਦੀ ਕਿਰਪਾ ਹੋ ਜੇ। ਪੌੜੀ ਧੰਨ ਧੰਨ ਸਤਿਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਐ ਹਮ ਕੋ ਸ਼ਾਂਤ ਆਈ। ਮੇਰਾ ਗੁਰੂ ਧੰਨ ਹੈ। ਗੁਰੂ ਨਾਲ, ਰੱਬ ਨਾਲ ਜਦੋਂ ਮਿਲਾਪ ਹੋਇਆ, ਸਤਿਗੁਰੂ ਜੀ ਕਹਿੰਦੇ, ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ, ਮੇਰਾ ਗੁਰੂ ਧੰਨ ਹੈ, ਜਿਹਨੂੰ ਮਿਲਣ ਦੇ ਨਾਲ, ਜਿਹਦੇ ਦੀਦਾਰ ਕਰਨ ਦੇ ਨਾਲ ਅੰਦਰ ਸ਼ਾਂਤੀ ਆਉਂਦੀ, ਅੰਦਰ ਟਿਕਾਅ ਆਉਂਦਾ ਹੈ। ਧੰਨ ਧੰਨ ਸਤਿਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮ ਹਰ ਭਗਤ ਪਾਈ। ਗੁਰੂ ਨੂੰ ਮਿਲਣ ਦੇ ਨਾਲ ਰੱਬੀ ਭਗਤੀ, ਪ੍ਰੇਮਾ ਭਗਤੀ ਪ੍ਰਾਪਤ ਹੋਈ। ਐਸਾ ਗੁਰੂ ਮੇਰਾ ਧੰਨ ਹੈ। ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ, ਜਿਸ ਕੀ ਸੇਵਾ ਤੇ ਹਮ ਹਰ ਨਾਮ ਲਿਵ ਲਾਈ। ਜਿਹਦੀ ਸੇਵਾ ਦੇ ਵਿੱਚ ਸੁਰਤ ਜੋੜੀ ਜਦੋਂ ਦੀ, ਸੇਵਾ ਕਰਦਿਆਂ ਕਰਦਿਆਂ ਨਾਮ ਦੇ ਵਿੱਚ ਜਿਹੜਾ ਨਾ ਲਿਵ ਜੁੜ ਗਈ, ਅੰਦਰ ਰੰਗਤ ਆ ਗਈ ਨਾਮ ਦੀ। ਹੁਣ ਜਦੋਂ ਨਾਮ ਜਪੀਦਾ, ਸੇਵਾ ਕਰੀਦੀ ਹੈ ਤੇ ਬੜਾ ਆਨੰਦ ਆਉਂਦਾ। ਚੌਥੇ ਪਾਤਸ਼ਾਹ ਜੀ ਕਹਿੰਦੇ ਮੇਰਾ ਗੁਰੂ ਜਿਹੜਾ ਧੰਨ ਹੈ, ਜਿਹਦੀ ਕਿਰਪਾ ਸਦਕਾ ਇਹ ਸਭ ਕੁਛ ਪ੍ਰਾਪਤ ਹੋਇਆ। ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ, ਜਿਨ ਵੈਰੀ ਮਿੱਤਰ ਹਮ ਕੋ ਸਭ ਸਮ ਦ੍ਰਿਸ਼ਟ ਦਿਖਾਈ। ਮੇਰਾ ਗੁਰੂ ਧੰਨ ਹੈ, ਮੇਰਾ ਗੁਰੂ ਗਿਆਨੀ ਵੀ ਧੰਨਤਾ ਦੇ ਯੋਗ ਹੈ, ਜਿਹਦੀ ਕਿਰਪਾ ਸਦਕਾ ਮੇਰੇ ਅੰਦਰ ਸਮਦ੍ਰਿਸ਼ਟੀ ਆ ਗਈ। ਸਮਦ੍ਰਿਸ਼ਟੀ ਤੋਂ ਭਾਵ ਹੈ ਕਿ ਹਰ ਇੱਕ ਨੂੰ ਇੱਕੋ ਹੀ ਨਜ਼ਰ ਦੇ ਨਾਲ ਵੇਖਣਾ, ਕਿ ਮੇਰੇ ਲਈ ਕੋਈ ਮਿੱਤਰ ਕੋਈ ਵੈਰੀ ਨਹੀਂ, ਸਭ ਇੱਕੋ ਹੀ, ਕਿਉਂਕਿ ਹਰ ਇੱਕ ਦੇ ਵਿੱਚ ਮੈਂ ਰੱਬ ਹੀ ਵੇਖ ਰਿਹਾ ਤੇ ਸਾਰੇ ਰੱਬ ਦਾ ਹੀ ਰੂਪ। ਜੇ ਭਾਵਨਾ ਕਹਿ ਲਓ ਮਿੱਤਰਤਾ ਦੀ ਆ ਗਈ ਨਾ ਕਿ ਹਾਂ ਮੇਰਾ ਮਿੱਤਰ ਹੈ, ਫਿਰ ਸੱਚੀ ਗੱਲ ਵੈਰੀ ਦੀ ਵੀ ਬਿਰਤੀ ਅੰਦਰ ਬਣੇਗੀ ਬਣੇ। ਤੇ ਜੇ ਆਪਾਂ ਇਹਨਾਂ ਦੋਵਾਂ ਚੀਜ਼ਾਂ ਤੋਂ ਉੱਪਰ ਉੱਠ ਗਏ ਕਿ ਨਾ ਮੇਰਾ ਕੋਈ ਮਿੱਤਰ ਨਾ ਕੋਈ ਵੈਰੀ, ਸਾਰੇ ਰੱਬ ਦਾ ਹੀ ਰੂਪ ਨੇ। ਤੇ ਐਸੇ ਗੁਰੂ ਨੂੰ ਧੰਨ ਹੈ ਜਿਹੜਾ ਸਾਡੇ ਅੰਦਰ ਐਸੀ ਬਿਰਤੀ ਲਿਆਉਂਦਾ ਹੈ ਕਿ ਵੈਰੀ ਤੇ ਮਿੱਤਰ ਨੂੰ ਇੱਕ ਸਮਾਨ ਦਿਖਾ ਦਿੰਦਾ ਹੈ, ਕੋਈ ਹੋਰ ਭਾਵਨਾ ਉੱਠਦੀ ਹੀ ਨਹੀਂ। ਜਿਵੇਂ ਭਾਈ ਕਨ੍ਹਈਆ ਜੀ, ਇਤਿਹਾਸ ਆਪ ਜਾਣਦੇ। ਧੰਨ ਧੰਨ ਸਤਿਗੁਰੂ ਮਿੱਤਰ ਹਮਾਰਾ, ਮੇਰਾ ਗੁਰੂ ਮੇਰਾ ਮਿੱਤਰ ਵੀ ਹੈ। ਇਸ ਕਰਕੇ ਧੰਨਤਾ ਦੇ ਯੋਗ ਹੈ ਜਿਹਦੀ ਕਿਰਪਾ ਸਦਕਾ, ਬਖਸ਼ਿਸ਼ ਦਾ ਸਦਕਾ, ਜਿਨ ਹਰ ਨਾਮ ਸਿਉ ਹਮਾਰੀ ਪ੍ਰੀਤ ਬਣਾਈ, ਨਾਮ ਦੇ ਨਾਲ ਸਾਡੀ ਪ੍ਰੀਤ ਬਣਾਈ ਹੈ, ਪਿਆਰ ਪੈ ਗਿਆ। ਹੁਣ ਚਾਅ ਦੇ ਨਾਲ ਜਪੀਦਾ ਹੈ ਜੀ। ਹੁਣ ਮਨ ਦਾ ਹੱਠ ਜਿਹੜਾ ਹੈ ਅਸਲ ਦੇ ਵਿੱਚ ਅਸੀਂ ਦੂਜੇ ਪਾਸੇ ਨਹੀਂ ਲੈ ਕੇ ਜਾਂਦੇ, ਜਿਵੇਂ ਆਪਾਂ ਸਮਝਿਆ ਹੁਣ। ਹੁਣ ਮਨ ਨੂੰ ਸਮਝਾਈਦਾ ਨਹੀਂ ਮਨਾ, ਨਾਮ ਜਪਿਆ, ਨਾਮ ਵਿੱਚ ਹੀ ਸਭ ਕੁਛ ਹੈ। ਤੇ ਐਸੇ ਗੁਰੂ ਨੂੰ ਧੰਨ ਹੈ ਜਿਹਦੀ ਕਿਰਪਾ ਸਦਕਾ ਨਾਮ ਦੇ ਵਿੱਚ ਲਿਵ ਜੁੜ ਗਈ, ਨਾਮ ਦੇ ਨਾਲ ਪਿਆਰ ਪੈ ਗਿਆ। ਤੇ ਹੁਣ ਜਿਹੜਾ ਮਨ ਵੀ ਮੰਨ ਗਿਆ। ਤੇ ਜਦੋਂ ਮਨ ਨਾਮ ਦੇ ਵਿੱਚ ਮੰਨ ਜਾਏਗਾ ਨਾ, ਫਿਰ ਸੱਚੀ ਗੱਲ ਸਾਖਸ਼ਾਤ ਰੱਬ ਵੀ ਦਿਖ ਪਏਗਾ।
ਗੁਰੂ ਕਿਰਪਾ ਕਰੇ, ਪਾਵਨ ਬਚਨ ਹਿਰਦਿਆਂ ਵਿੱਚ ਵਸਣ ਜੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।